ਡਰ ਹੁੰਦਾ ਸੀ, ਗੁੰਡੇ ਦੀ ਚਟਣੀ ਸੀ ਤੇ ਗੁੰਡੇ ਦਾ ਡਰ ਹੁੰਦਾ ਸੀ ਓ। ਸੋ ਇਸੇ ਰੰਗ ਦਾ ਇੱਕ ਹੋਰ ਸ਼ੇਰ। ਉਹ ਦਾਦੇ ਨੇ ਖੜਾ ਲਿਆ ਪੋਤਾ ਬਾਹੋਂ ਫੜ ਕੇ। ਕਹਿੰਦੇ ਦਾਦਾ ਆਪਦੇ ਜ਼ਮਾਨੇ ਦੀਆਂ ਗੱਲਾਂ ਪੋਤੇ ਨੂੰ ਕੋਲ ਬਿਠਾ ਕੇ ਕਹਿੰਦਾ, ਉਹ ਦਾਦੇ ਨੇ ਖੜਾ ਲਿਆ ਪੋਤਾ ਬਾਹੋਂ ਫੜ ਕੇ, ਉਹ ਕਹਿੰਦਾ ਗੱਲ ਸੁਣ ਮੇਰੀ ਪੁੱਤਾ ਕੰਨ ਕਰਕੇ। ਮੱਖਣ ਭਾਜੀ, ਮੈਂ ਇੱਕ ਦਿਨ ਥੋੜੇ ਦਿਨ ਪਹਿਲਾਂ ਰੀਲ ਵੇਖੀ। ਹੁਣ ਰੀਲਾਂ ਦਾ ਜ਼ਮਾਨਾ ਹੈ, ਸਕਰੋਲ ਕਰਦੇ ਰਹੋ, ਦੁਨੀਆ ਸਾਰੀ ਕੈਮਰੇ ਤੇ ਮੂਹਰੇ ਆ ਜਾਂਦੀ। Thank you sir, ਬਹੁਤ ਸਾਰਾ ਪਿਆਰ, ਬਹੁਤ ਰਿਸਪੈਕਟ ਤੁਹਾਡੇ ਵੱਲੋਂ। ਉਹ ਕੋਈ ਦਾਦਾ ਭਾਜੀ ਰੀਲ ਤੇ ਇੰਟਰਵਿਊ ਦੇ ਰਿਹਾ ਸੀ। ਕਹਿੰਦਾ ਬਾਹਰ ਬੈਠੇ, ਕਹਿੰਦਾ ਮੈਂ ਆਪਦੇ ਪੋਤੇ ਨੂੰ ਝਿੜਕਤਾ। ਕਹਿੰਦਾ ਉਹ ਮੈਨੂੰ ਅੰਗਰੇਜ਼ੀ 'ਚ ਕਹਿੰਦਾ, ਕਹਿੰਦਾ ਤੂੰ ਮੇਰੇ ਡੈਡ ਦਾ ਡੈਡ ਆ, ਮੈਨੂੰ ਨਹੀਂ ਪਤਾ ਮੇਰਾ ਕੀ ਆ, ਮੇਰੇ ਮੇਰੇ ਤੇ ਕਹਿੰਦਾ ਕਹਿੰਦਾ ਤੇਰਾ ਕੋਈ ਰੋਬ ਨਹੀਂ, ਤੂੰ ਮੇਰੇ ਡੈਡ ਦਾ ਡੈਡ ਆ, ਕਹਿੰਦਾ ਤੂੰ ਡੈਡ ਨੂੰ ਜੋ ਮਰਜ਼ੀ ਕਹਿ। ਦੇਖੋ ਕੀ ਜ਼ਮਾਨੇ ਆ ਗਏ। ਕਈਆਂ ਦੇ ਪੜਦਾਦੇ ਵੀ ਹਜੇ ਬੈਠੇ ਸੀਗੇ ਤੇ ਪੜਦਾਦੇ ਦੀ ਵੀ ਅੱਖ ਦੀ ਘੂਰੀ ਹੁੰਦੀ ਸੀ ਕਿ ਇੱਥੇ ਨਹੀਂ ਜਾਣਾ ਤੇ ਉੱਥੇ ਨਹੀਂ ਜਾਣਾ। ਤੇ ਹੁਣ ਵਾਲਾ ਦਾਦਾ ਗੱਲ ਕੀ ਕਹਿੰਦਾ? ਉਹ ਦਾਦੇ ਨੇ ਖੜਾ ਲਿਆ ਪੋਤਾ ਬਾਹੋਂ ਫੜ ਕੇ, ਉਹ ਕਹਿੰਦਾ ਗੱਲ ਸੁਣ ਮੇਰੀ ਪੁੱਤਾ ਕੰਨ ਕਰਕੇ, ਖੋਲ ਕੇ ਸੁਣਾਵਾਂ ਜ਼ਿੰਦਗੀ ਦੇ ਵਰਕੇ। ਉਹ ਕਿਹੜੇ ਕਿਹੜੇ ਹੁੰਦੇ ਸੀਗੇ ਸਾਡੇ ਖਰਚੇ, ਦਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ, ਦਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ, ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਉਹ ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ, ਉਹ ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ, ਤੇ ਰੱਬ ਜਾਣੇ ਕਿਹਦੀ ਸਰਕਾਰ ਹੁੰਦੀ ਸੀ। ਡਲੇ ਵਾਲਾ ਉਦੋਂ ਪੁੱਤ ਲੂਣ ਹੁੰਦਾ ਸੀ, ਤੇ ਪਿੰਡ ਵਿੱਚ ਕਿਹਦੇ ਕੋਲੇ ਫੋਨ ਹੁੰਦਾ ਸੀ। ਇਹ ਸਮੇਂ ਦੇ ਨਾਲ ਨਾਲ ਜੋ ਤਬਦੀਲੀਆਂ ਆ ਰਹੀਆਂ, ਚੰਗੀਆਂ ਵੀ ਨੇ, ਕਈ ਬਹੁਤ ਚੰਗੀਆਂ ਨੇ, ਕਈ ਬਹੁਤ ਮਾੜੀਆਂ ਨੇ, ਕਿਉਂਕਿ ਤਰੱਕੀ ਕਰਨਾ ਹਰ ਮੁਲਕ ਦਾ ਇੱਕ ਫਰਜ਼ ਕਹਿ ਲਓ। ਇੱਕ ਜਿਵੇਂ ਜਿਵੇਂ ਜ਼ਮਾਨਾ ਬਦਲਦਾ, ਜ਼ਮਾਨੇ ਦੇ ਨਾਲ ਨਾਲ ਆਪ ਦੇ ਆਪ ਨੂੰ ਬਦਲਿਆ ਨਾ, ਬਹੁਤ ਪੁਰਾਣੇ ਹੋ ਜਾਣਗੇ। ਸਭ ਸਹੀ ਹੈ, ਪਰ ਸਹੀ ਤੇ ਗਲਤ ਦਾ ਫਰਕ ਇੰਨਾ ਕੁ ਆਪਾਂ ਨੂੰ ਪਤਾ ਲੱਗ ਜੇ। ਉਹ ਡਲੇ ਵਾਲਾ ਉਦੋਂ ਪੁੱਤ ਲੂਣ ਹੁੰਦਾ ਸੀ, ਪਿੰਡ ਵਿੱਚ ਕਿਹਦੇ ਕੋਲੇ ਫੋਨ ਹੁੰਦਾ ਸੀ। ਪਹਿਲਾਂ ਇੱਕ ਘਰੇ ਫੋਨ ਆਉਣਾ, ਉਹਨੂੰ ਭੱਜੇ ਜਾਂਦੇ ਬੁਲਾਉਂਦੇ ਹੁੰਦੇ ਸੀ, ਲੈ ਵੀ ਤੇਰਾ ਫੋਨ ਆ ਗਿਆ। ਤੇ ਅਗਲਾ ਵੀ ਕਹਿੰਦਾ ਪੰਜ ਕੁ ਮਿੰਟ ਬਾਅਦ ਫਿਰ ਭੱਜਾ ਭੱਜਾ ਪਹੁੰਚਦਾ, ਲੈ ਫਲਾਨਿਆਂ ਘਰੇ ਤੁਹਾਡਾ ਫੋਨ ਆ ਗਿਆ। ਪਿੰਡ ਵਿੱਚ ਇੱਕ ਦੋ ਘਰ ਹੁੰਦੇ ਸੀ ਜਿਨ੍ਹਾਂ ਘਰੇ ਟੈਲੀਫੋਨ ਲੱਗਦਾ ਸੀ। ਉਹ ਡਲੇ ਵਾਲਾ ਉਦੋਂ ਪੁੱਤ ਲੂਣ ਹੁੰਦਾ ਸੀ ਤੇ ਪਿੰਡ ਵਿੱਚ ਕਿਹਦੇ ਕੋਲੇ ਫੋਨ ਹੁੰਦਾ ਸੀ। ਹੇਰਾ ਫੇਰੀ ਵਾਲਾ, ਹੇਰਾ ਫੇਰੀ ਵਾਲਾ ਨਾ ਕੋਈ ਧੰਦਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਕੋਈ ਕੋਈ ਘਰ ਉਦੋਂ ਪੱਕੇ ਹੁੰਦੇ ਸੀ ਤੇ ਬਹੁਤੇ ਘਰ ਪਿੰਡ ਵਿੱਚ ਕੱਚੇ ਹੁੰਦੇ ਸੀ। ਕਿਤੇ ਗੱਲਾਂ ਤੋਂ ਬੋਰ ਤਾਂ ਨਹੀਂ ਹੋ ਗਏ ਕਿ ਕਿਤੇ ਮੁੰਡਾ ਤਾਂ ਹੋਰ ਹੀ ਸੌ ਸਾਲ ਪੁਰਾਣੇ ਲੈ ਗਿਆ ਸਾਨੂੰ। ਮੈਨੂੰ ਲੱਗਦਾ ਕਈ ਵਾਰ ਸੁਣ ਲੈਣੀਆਂ ਚਾਹੀਦੀਆਂ ਇਹ ਚੀਜ਼ਾਂ, ਚੰਗੀਆਂ ਲੱਗਦੀਆਂ। ਕੋਈ ਕੋਈ ਘਰ ਉਦੋਂ ਪੱਕੇ ਹੁੰਦੇ ਸੀ, ਬਹੁਤੇ ਘਰ ਪਿੰਡ ਵਿੱਚ ਕੱਚੇ ਹੁੰਦੇ ਸੀ। ਚਾਰ ਪੰਜ ਭਾਈ ਰਹਿੰਦੇ ਇਕੱਠੇ ਹੁੰਦੇ ਸੀ, ਪਰ ਕੱਚਿਆਂ 'ਚ ਰਹਿਣ ਵਾਲੇ ਸੱਚੇ ਹੁੰਦੇ ਸੀ। ਵਾਣ ਦੀ ਕੋਈ ਪੀੜ੍ਹੀ ਤੇ ਜਾਂ ਕੋਈ ਮੰਜਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਉਹ ਮਿਰਚਾਂ ਦੀ ਚਟਨੀ ਜੋ ਲਾਲ ਹੁੰਦੀ ਸੀ ਤੇ ਕੁੱਜੇ ਵਿੱਚ ਛੋਲਿਆਂ ਦੀ ਦਾਲ ਹੁੰਦੀ ਸੀ। Thank you Singh Sahib, ਬਹੁਤ ਸਾਰਾ ਮਾਣ, ਬਹੁਤ ਜਿਉਂਦੇ ਵਸਦੇ ਰਹੋ। ਉਹ ਮਿਰਚਾਂ ਦੀ ਚਟਨੀ ਜੋ ਲਾਲ ਹੁੰਦੀ ਸੀ ਤੇ ਕੁੱਜੇ ਵਿੱਚ ਛੋਲਿਆਂ ਦੀ ਦਾਲ ਹੁੰਦੀ ਸੀ। ਨਾ ਸੀ ਉਦੋਂ ਕੌਫੀ ਤੇ ਨਾ ਹੀ ਠੰਡਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਸਾਡੀਆਂ ਮਾਤਾ ਜੀ, ਜਾਣ ਦਾ ਟਾਈਮ ਹੋ ਗਿਆ। ਮੈਂ ਇੱਕ ਗੀਤ ਸੁਣਾਉਣਾ ਸੀ ਤੁਹਾਡੇ ਲਈ। ਬਹਿ ਜਾਓ ਦੋ ਮਿੰਟ, ਦੋ ਕੁ ਮਿੰਟ ਬਹਿ ਜਾਓ, ਆ ਗੀਤ ਸੁਣ ਕੇ ਚੱਲ ਜਾਓ। ਤੁਸੀਂ ਮਾਫ ਕਰਨਾ, ਭੈਣਾਂ ਦੇ ਲਈ ਇੱਕ ਹੋਰ ਗੀਤ ਮੈਨੂੰ ਯਾਦ ਆ ਗਿਆ, ਕਿਉਂਕਿ ਸਾਡੀਆਂ ਮਾਵਾਂ ਖੁਸ਼, ਮਾਤਾਵਾਂ ਖੁਸ਼ ਤੇ ਮੈਨੂੰ ਲੱਗਦਾ ਜੱਗ ਖੁਸ਼। ਮਾਤਾ ਜੀ, ਪਿੰਡਾਂ ਤੋਂ ਕੌਣ ਕੌਣ ਬਿਲੋਂਗ ਕਰਦਾ? ਇਹ ਕੋਈ ਸ਼ਰਮ ਦੀ ਗੱਲ ਨਹੀਂ। ਮੈਨੂੰ ਲੱਗਦਾ ਮੈਂ ਤਾਂ ਆਪ ਪਿੰਡ ਤੋਂ ਬਿਲੋਂਗ ਕਰਦਾ। ਮੈਂ ਹੱਥ ਐ ਖੜਾ ਕਰਾਂ ਜੇ ਕੋਈ ਮੈਨੂੰ ਪੁੱਛੇ, ਇੱਥੇ ਰੱਖ ਦਿਓ, ਫਿਰ ਤੁਸੀਂ ਇਸ ਲੜਾਈ ਬਾਰੇ ਜਾਣਕਾਰ ਹੋਵੋਗੇ। ਹਾਂਜੀ, ਹਾਂ, ਕੀ ਬਾਤ। ਫਿਰ ਤਾਂ ਮੈਂ ਇੱਕ ਜਗ੍ਹਾ ਨਾ, ਮੈਂ ਸ਼ਹਿਰ 'ਚ ਕਿਤੇ ਗਾਣਾ ਸ਼ੁਰੂ ਕਰ ਬੈਠਾ ਸੀ, ਤੇ ਇੱਕ ਲੇਡੀ ਸੀ ਪਟਿਆਂ ਜਿਹੀ ਵਾਲੀ, ਤੇ ਉਹ ਮੈਨੂੰ ਕਰਦੀ ਨੋ। ਮੈਂ ਕਿਹਾ ਤੇਰੇ ਪੱਲੇ ਪੈਣ ਵਾਲੀ ਚੀਜ਼ ਨਹੀਂ, ਮੈਂ ਬੀਨ ਕਿਤੇ ਹੋਰ ਵਜਾ ਬੈਠਾ। ਸੋ ਮੈਂ ਹੁਣ ਉਸ ਤੋਂ ਬਾਅਦ ਮੈਂ ਸੁਭਾਅ ਬਣਾ ਲਿਆ, ਮੈਂ ਕਿਹਾ ਪਹਿਲਾਂ ਪੁੱਛ ਲਓ ਵੀ ਪਿੰਡਾਂ 'ਚ ਕੌਣ ਕੌਣ ਬਿਲੋਂਗ ਕਰਦਾ, ਪਤਾ ਲੱਗੇ ਸਾਰੇ ਚੰਡੀਗੜ੍ਹੋਂ ਆਏ ਹੋਣ।
ਪਿੰਡਾਂ ਦੀ ਨਾ ਲੜਾਈਆਂ, ਦੋ ਲੜਾਈਆਂ ਬਹੁਤ ਪ੍ਰਸਿੱਧ ਨੇ। ਇੱਕ ਲੜਾਈ ਤਾਂ ਬਹੁਤ ਜ਼ਿਆਦਾ ਪ੍ਰਸਿੱਧ ਹੈ, ਪਤਾ ਕਿਹੜੀ ਹੈ? ਕੋਈ ਐਨੀ ਗੈਸ? ਇੱਕ ਲੜਾਈ ਹੈਗੀ ਸੱਸ ਤੇ ਨੂੰਹ ਦੀ, ਤੇ ਦੂਜੀ ਲੜਾਈ ਸਿਰ ਦੇ ਸਾਈਂ ਦੀ। ਇੱਕ ਦਿਨੇ ਹੁੰਦੀ, ਇੱਕ ਰਾਤੀ ਹੁੰਦੀ। ਮੈਂ ਦੋਨਾਂ ਦਾ ਵੇਰਵਾ, ਦੋਨਾਂ ਦਾ ਹਾਲ ਸੁਣਾਉਣ ਲੱਗਿਆ ਤੁਹਾਨੂੰ। ਹੈ ਮੁਲਾਜ਼ਮ ਸਾਹਿਬ, ਉਹ ਚੱਕਰ ਪਤਾ ਕੀ ਪੈਂਦਾ? ਕਹਿੰਦੇ ਨੂੰਹ ਪੜ੍ਹੀ ਲਿਖੀ, M A B Ed B com, ਪਤਾ ਨਹੀਂ ਕੀ ਕੁਛ ਕਰ ਲਿਆ ਉਹਨੇ, ਉਹ ਆਪਦੇ ਜ਼ਮਾਨੇ ਦੀ। ਉਹ ਕਹਿੰਦੇ ਸਵੇਰੇ ਦਸ ਗਿਆਰਾਂ ਵਜੇ ਆ ਰਿਬੌਂਡਿੰਗ ਰਿਬੌਂਡਿੰਗ, ਵਾਲ ਸਿੱਧੇ ਪੁੱਠੇ ਜੇ ਕੀ ਹੁੰਦਾ ਉਹ ਕਰਕੇ ਜੱਬ ਖਾਨਾ ਜਾ ਤੇ ਦਸ ਕੁ ਵਜੇ ਬਾਹਰ ਨਿਕਲਦੀ। ਜਦ ਨੂੰ ਸੱਸ ਬੇਰਾ ਬੂੜਾ ਸੁੰਬਰ ਲੈਂਦੀ ਸਾਰਾ ਕੰਮ ਧੰਦਾ, ਕਹਿੰਦੀ ਹਜੇ ਤੱਕ ਉੱਠੀ ਨਹੀਂ, ਪੁੱਤ ਵੀ ਉਹਦਾ ਫਾਇਦਾ ਨਹੀਂ ਕੋਈ ਹੋਇਆ। ਤਪੀ ਖੜੀ ਹੁੰਦੀ ਬਾਹਰ, ਗਿਆਰਾਂ ਕੁ ਵਜੇ ਬਾਹਰ ਨਿਕਲਦੀ, ਕਹਿੰਦੀ ਉਰੇ ਆ। ਸੱਸ ਕਹਿੰਦੀ ਨੂੰਹ ਨੂੰ, ਨੀ ਉਰੇ ਗੱਲ ਸੁਣ ਵੱਡੀ ਤੂੰ ਕਰਿਸ਼ਮਾ ਕਪੂਰ, ਨੀ ਬੈਠੀ ਸ਼ੀਸ਼ੇ ਮੂਹਰੇ ਰਵੇਂ ਕੁੜੇ ਬਣ ਕੇ ਤੂੰ ਹੂਰ, ਝੱਟ ਪਾਸਾ ਵੱਟ ਕੇ ਲੰਘ ਜੇ ਗੱਲ ਨਾ ਭੋਰਾ ਜਰਦੀ ਏ, ਨੀ ਤੈਨੂੰ ਜੇ ਕਿਸੇ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਏ, ਜਿਹੜੀ ਵੀ ਗੱਲ ਕਰਦੀ ਏ ਅੱਗੋਂ ਤੱਤੀ ਕਰਦੀ ਏ, ਤੈਨੂੰ ਜੇ ਕਿਸੇ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਏ। ਅੱਗੋਂ ਨੂੰਹ ਬੜੀ ਚਲਾਕ ਏ, ਉਹ ਵੀ ਜਵਾਬ ਦਿੰਦੀ, ਕੀ ਕਹਿੰਦੀ ਏ?
ਕੀ ਕਹਿੰਦੀ ਆ?
ਕਹਿੰਦੀ ਕਦੇ ਸੁਰਮਾ ਤੈਨੂੰ ਚੁੱਭਦਾ ਤੇ ਨਾ ਸੁਰਖੀ ਜਰਦੀ ਏ, ਕਦੇ ਸੁਰਮਾ ਤੈਨੂੰ ਚੁੱਭਦਾ ਤੇ ਨਾ ਸੁਰਖੀ ਜਰਦੀ ਏ, ਨੀ ਤੂੰ ਇੰਜ ਵੱਢਣ ਨੂੰ ਪੈਨੀ ਏ ਜਿਵੇਂ ਖੱਖਰ ਲੜਦੀ ਏ। ਕਰੇ ਆਂਢ ਗੁਆਂਢ ਚ ਗੱਲਾਂ, ਕਰੇ ਆਂਢ ਗੁਆਂਢ ਚ ਗੱਲਾਂ, ਆ ਮੇਰੀ ਨੂੰਹ ਨਿਕੰਮੀ ਆ, ਨੀ ਬੇਬੇ ਤੂੰ ਮਾਡਲ ਸੰਤਾਲੀ ਤੇ ਮੈਂ ਕੱਲ ਦੀ ਜੰਮੀ ਆ। ਹੋ ਤਾੜੀ ਲਾਇਓ ਇੱਕ। ਸੱਸ ਫੇਰ ਨਹੀਂ ਹਟਦੀ। ਭਾਜੀ ਦੋ ਕੁ ਮਿੰਟ ਦੇ ਦਿਓ, ਇਹਨਾਂ ਨੂੰ ਖੁਸ਼ ਕਰ ਲਈਏ, ਮੁੜ ਕੇ ਤੁਹਾਡੇ ਵੱਲ ਆਉਣਾ। ਮੈਨੂੰ ਲੱਗਦਾ ਤੁਸੀਂ ਵੀ ਇੰਜੋਏ ਕਰ ਰਹੇ ਹੋਵੋਗੇ, ਅੱਜ ਤੋਂ ਬਾਅਦ ਤੁਹਾਡੀ ਲੜਾਈ ਆਉਣੀ ਹੈ।
ਯਾ।
ਸੱਸ ਕਹਿੰਦੀ ਜਿੱਦਣ ਦਾ ਘਰ ਸਾਡੇ ਤੇਰਾ ਡੋਲਾ ਆਇਆ ਏ, ਨੀ ਡੋਲਾ ਕਾਹਦਾ ਆਇਆ, ਤੋਪ ਦਾ ਗੋਲਾ ਆਇਆ ਏ। ਸਾਰਾ ਦਿਨ ਵੇਖੇ ਟੀਵੀ, ਕਹਿੰਦਾ ਜਦੋਂ ਏਦਾਂ ਲੱਤ ਤੇ ਲੱਤ ਰੱਖ ਕੇ ਸਾਰਾ ਦਿਨ ਟੈ- ਟੈਲੀਵਿਜ਼ਨ ਲਾਈ ਰੱਖਣਾ, ਪੰਗੇ ਤਾਂ ਪੈਣੇ ਆ। ਕਹਿੰਦੀ ਸਾਰਾ ਦਿਨ ਵੇਖੇ ਕੁਮ ਕੁਮ, ਕਭੀ ਸਾਸ ਵੀ ਕਭੀ ਬਹੂ ਥੀ, ਕਭੀ ਕਪਿਲ ਕਭੀ ਉਰਾਂ ਤੇ ਕਭੀ ਪਰਾਂ। ਇਹਨਾਂ ਚੋਂ ਮੈਨੂੰ ਲੱਗਦਾ ਅੱਧੇ ਕੁ ਨਾਟਕ ਬੰਦ ਹੋ ਗਏ। ਗਾਣਾ ਪੁਰਾਣਾ ਲਿਖਿਆ ਸੀ ਮੈਂ, ਚੇਤਾ ਕਰਾਈ ਯਾਰ, ਬਦਲਾਂਗੇ ਨਾਟਕ। ਹੁਣ ਤਾਂ ਟੀਵੀ ਵੇਖੇ ਨੂੰ ਯੁੱਗ ਹੋ ਗਏ, ਪਤਾ ਨਹੀਂ ਨਾਟਕ ਕਿਹੜੇ ਚੱਲਦੇ। ਕਹਿੰਦੀ ਸਾਰਾ ਦਿਨ ਵੇਖੇ ਟੀਵੀ ਤੇ ਕੰਮ ਨੂੰ ਵੇਖ ਕੇ ਮਰਦੀ ਏ, ਨੀ ਤੂੰ ਇੰਜ ਵੱਟਣ ਨੂੰ ਪੈਣੀ ਏ। ਸਾਰਾ ਦਿਨ ਵੇਖੇ ਟੀਵੀ ਤੇ ਕੰਮ ਨੂੰ ਵੇਖ ਕੇ ਮਰਦੀ ਏ, ਤੈਨੂੰ ਜਿਸ ਜਿਹੜੀ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਏ। ਸ਼ਾਮ ਨੂੰ ਸਿਰ ਦਾ ਸਾਈਂ ਆ ਜਾਂਦਾ, ਉਹ ਵਿਚਾਰਾ ਕਹਿੰਦੇ ਆ ਦੂਆ ਉਹਦੀਆਂ ਲਾਇਆ ਹੁੰਦਾ ਉਹਨੇ, ਕਹਿੰਦਾ ਫਟਾਫਟ ਭੱਜ ਕੇ ਘਰੇ ਜਾ ਕੇ ਰੋਟੀ ਖਾ ਲਈਏ, ਇਦੋਂ ਪਹਿਲਾਂ ਕਿ ਲੈ ਜਾਵੇ ਤੇ ਜਾ ਕੇ ਪੈ ਜਾਈਏ, ਤੇ ਰੋਟੀ ਵੀ ਫਿਰ ਘਰੇ ਜਾ ਕੇ ਖਾਣੀ ਹੈ। ਬਾਹਰੋਂ ਖਾ ਕੇ ਆ ਗਿਆ, ਉਹਨੇ ਕਹਿਣਾ ਕੰਜਰ ਦਿਆ ਕਿਹਦਿਓਂ ਖਾ ਗਿਆ, ਤੇ ਘਰੇ ਆ ਕੇ ਵੀ ਤੱਤੀ ਭਾਲਦਾ। ਉਹ ਦੂਜੀ ਲੜਾਈ ਹੈ। ਬੰਦਾ ਬਥੇਰਾ ਲੜਾਈ ਟਾਲਣ ਦੀ ਕੋਸ਼ਿਸ਼ ਕਰਦਾ, ਜਦੋਂ ਪੈਗ ਲੱਗਿਆ ਹੋਵੇ ਉਦੋਂ ਖਾਸ ਕਰ ਬੰਦਾ ਕਹਿੰਦਾ ਕਲੇਸ਼ ਨਾ ਮੱਥੇ ਲੱਗੇ, ਸਕੂਨ ਦੀ ਨੀਂਦ ਆ ਜਾਵੇ। ਤੇ ਜਿੱਦਾਂ ਲਾਈ ਹੁੰਦੀ ਛਿੱਟ ਕੋ ਉਦਾਂ ਹੀ ਕਲੇਸ਼ ਪੈਂਦਾ। ਤਪੀ ਖੜੀ ਹੁੰਦੀ ਹੈ, ਉਹ ਬੂਹਾ ਖੋਲਦਾ, ਕਹਿੰਦੀ ਮੈਂ ਸੱਸ ਕਪੱਤੀ ਦੇ ਝਗੜੇ ਤੋਂ। ਉਹ ਕਹਿੰਦਾ ਭਗਵਾਨ ਨੇ ਪਾਣੀ ਧਾਣੀ ਤੇ ਪੁੱਛ ਲਾ। ਕਹਿੰਦੀ ਤੂੰ ਕੈਂਪਾ ਕੋਲਾ ਪੀ ਕੇ ਆਇਆ, ਉਹ ਮੈਨੂੰ ਪਤਾ ਲੱਗ ਗਿਆ। ਕਹਿੰਦੀ ਮੈਂ ਸੱਸ ਕਪੱਤੀ ਦੇ ਝਗੜੇ ਤੋਂ ਬਾਹਲੀ ਅੱਕੀਆਂ, ਨਹੀਂ ਹਟਦੀ ਗੱਲ ਵਧਾਉਣੋਂ ਤਰਲੇ ਕਰ ਕਰ ਥੱਕੀਆਂ। ਆ ਸੱਸ ਤਾਂ ਰਹਿੰਦੀ ਸੱਸ, ਕਦੇ ਨਾ ਬਣਦੀ ਮੰਮੀਆਂ। ਇਹ ਮੈਂ ਨਹੀਂ ਕਹਿੰਦਾ, ਨੂੰਹ ਕਹਿੰਦੀ, ਕਿਤੇ ਕਹੋ ਮੁੰਡਾ ਤਾਂ ਸਾਨੂੰ ਲੜਾ ਕੇ ਚਲਾ ਗਿਆ। ਦੇਖ ਨਹੀਂ ਸਾਡਾ ਤਾਂ ਪਿਆਰ ਹੀ ਬਹੁਤਾ, ਪਿਆਰ ਵੀ ਬਹੁਤ ਆ। ਕਹਿੰਦੇ ਦੋ ਭਾਂਡੇ ਜਿੱਥੇ ਹੁੰਦਾ ਖੜਕਦੇ ਆ। ਜਦੋਂ ਕਿਤੇ ਮੇਲੇ ਤੇ ਜਾਣਾ ਫਿਰ ਉਹਨੂੰ ਹੀ ਸਵੇਰੇ ਉੱਠ ਕੇ ਪੁੱਛ ਜਾਂਦੀ, ਵੇਖ ਨਹੀਂ ਆ ਕੇ ਕਿਹੜੇ ਸੂਟ ਨਾਲ ਕਿਹੜੀ ਚੁੰਨੀ ਜਚੂ। ਪਿਆਰ ਬਹੁਤ ਹੁੰਦਾ ਕਿਉਂਕਿ ਧੀਆਂ ਵਿਆਹ ਕੇ ਦੂਜੇ ਘਰੇ ਚਲੀਆਂ ਗਈਆਂ। ਸੱਸ ਦੀ ਸਭ ਤੋਂ ਵੱਡੀ ਸਹੇਲੀ ਬੁੱਢੇ ਵੇਲੇ 'ਚ ਉਹਦੀ ਨੂੰਹ ਹੁੰਦੀ ਹੈ। ਸੋ ਕਰਮਾਂ ਵਾਲੇ ਘਰ ਹੁੰਦੇ ਨੇ ਜਿੱਥੇ ਏਕਾ ਇਤਫਾਕ ਹੈ। ਇੱਕ ਤਾੜੀ ਮਾਰਿਓ ਜਿਨ੍ਹਾਂ ਦੇ ਘਰੇ ਤੇ ਏਕੇ ਨੇ। ਆਹ ਗੱਲ ਬਣੀ ਹੈ। ਹੁਣ ਤਾਂ ਯੁੱਗ ਬਹੁਤ ਬਦਲ ਗਏ, ਸਾਰੇ ਪੜ੍ਹੇ ਲਿਖੇ ਨੇ, ਹੁਣ ਲੜਾਈ ਪੈਂਦੀ ਨਹੀਂ ਬਹੁਤ, ਜਿਹੜੀ ਕਿ ਚੰਗੀ ਗੱਲ ਆ। ਸੱਸ ਤਾਂ ਰਹਿੰਦੀ ਸੱਸ, ਕਦੇ ਨਾ ਬਣਦੀ ਮੰਮੀ ਆ। ਤੂੰ ਮਾਡਲ ਸੰਤਾਲੀ ਤੇ ਮੈਂ ਕੱਲ ਦੀ ਜੰਮੀ ਆ। ਦੂਜੀ ਲੜਾਈ ਜਦੋਂ ਡੱਕ ਕੇ ਆ ਜਾਣਾ, ਜਦੋਂ ਦਾਰੂ ਨਾਲ ਡੱਕ ਕੇ ਆਏ ਨਾ, ਲੜਾਈ ਹੋਣੀ, ਸਤਸੰਗ ਥੋੜਾ ਹੋਣਾ। ਫਿਰ ਉੱਥੇ ਕੀ ਕਹਿੰਦੀ, ਉਹ ਕਿਹੜੀ ਚੰਦਰੀ ਵਿਚੋਲਨ ਨੇ ਪਾਈ ਤੇਰੀ ਦੱਸ, ਚੰਗੀ ਮਾਪਿਆਂ ਦੇ ਘਰੇ ਸੀ ਮੈਂ ਪੈ ਗਈ ਤੇਰੇ ਵਸ ਵੇ। ਉਹ ਕਿਹੜੀ ਚੰਦਰੀ ਵਿਚੋਲਨ ਨੇ ਪਾਈ ਤੇਰੀ ਦੱਸ, ਚੰਗੀ ਮਾਪਿਆਂ ਦੇ ਘਰੇ ਸੀ ਮੈਂ ਪੈ ਗਈ ਤੇਰੇ ਵਸ ਵੇ। ਉਹ ਗੱਲ ਗੱਲ ਉੱਤੇ ਵੱਟ ਲੈਣ ਮੂੰਹ, ਉਹ ਗੱਲ ਗੱਲ ਉੱਤੇ ਵੱਟ ਲੈਣ ਮੂੰਹ, ਉਹ ਦਿਨੇ ਤੇਰੀ ਮਾਂ ਲੜਦੀ ਵੇ ਰਾਤੀ ਲੜਦਾ, ਉਹ ਰਾਤੀ ਲੜਦਾ, ਉਹ ਰਾਤੀ ਲੜਦਾ ਚੰਦਰਿਆ ਤੂੰ। ਉਹ ਦਿਨੇ ਤੇਰੀ ਮਾਂ ਲੜਦੀ ਵੇ ਰਾਤੀ ਲੜਦਾ ਚੰਦਰਿਆ, ਉਹ ਦਿਨੇ ਤੇਰੀ ਮਾਂ ਲੜਦੀ, ਉਹ ਦਿਨੇ ਤੇਰੀ ਮਾਂ ਲੜਦੀ। ਓ ਓਏ ਹੋਏ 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 ਉਹ ਜਿਹੜੇ ਲੈ ਕੇ ਦਿੱਤੇ ਸੂਟ ਉਹੀ ਪਾ ਕੇ ਮੈਂ ਹੰਢਾਲੇ, ਕਦੇ ਰੱਖੀਆਂ ਡਿਮਾਂਡਾਂ ਨਾ ਮੈਂ ਬਾਹਲੀਆਂ ਵੇ।
ਰੱਖੀਆਂ ਡਿਮਾਂਡਾਂ ਨਾ ਮੈਂ ਬਾਹਲੀਆਂ, ਕਦੇ ਰੱਖੀਆਂ ਡਿਮਾਂਡਾਂ ਨਾ ਮੈਂ ਬਾਹਲੀਆਂ।
ਵੀਣੀ ਮੇਰੀ ਰਹੀ ਸਦਾ ਵੰਗਾਂ ਖੁਣੋਂ ਸੱਖਣੀ, ਨਾ ਜੁੜੀਆਂ ਕੰਨਾਂ ਨੂੰ ਕਦੇ ਵਾਲੀਆਂ ਵੇ।
ਜੁੜੀਆਂ ਕੰਨਾਂ ਨੂੰ ਕਦੇ ਵਾਲੀਆਂ ਵੇ, ਜੁੜੀਆਂ ਕੰਨਾਂ ਨੂੰ ਕਦੇ ਵਾਲੀਆਂ।
ਫੇਰ ਵੀ ਕਰੇ ਤੂੰ ਚੂੰ ਚੂੰ,
ਫੇਰ ਵੀ ਕਰੇ ਤੂੰ ਚੂੰ ਚੂੰ,
ਫੇਰ ਵੀ ਕਰੇ ਤੂੰ ਚੂੰ ਚੂੰ। ਉਹ ਦਿਨੇ ਤੇਰੀ ਮਾਂ ਲੜਦੀ ਵੇ ਰਾਤੀ ਲੜਦਾ, ਉਹ ਰਾਤੀ ਲੜਦਾ, ਉਹ ਰਾਤੀ ਲੜਦਾ ਚੰਦਰਿਆ ਤੂੰ।
ਹਾਏ ਵੇ, ਹਾਏ ਵੇ, ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ ਚੰਦਰਿਆ ਤੂੰ। ਦਿਨੇ ਤੇਰੀ ਮਾਂ ਲੜਦੀ, ਰਾਤੀ ਲੜਦਾ।
ਹੋਣੀ।